Phagwara ਵਿੱਚ ਨਰੰਗਪੁਰ ਵਿਖੇ ਨਾਹਲ ਪਰਿਵਾਰ ਵੱਲੋਂ ਰੋਟਰੀ ਕਲੱਬ ਫਗਵਾੜਾ ਸਾਊਥ ਈਸਟ ਦੇ ਸਹਿਯੋਗ ਨਾਲ ਵੱਖ-ਵੱਖ ਰੋਗਾਂ ਨੂੰ ਲੈ ਕੇ 14ਵਾਂ ਅੱਖਾਂ ਦਾ ਆਪਰੇਸ਼ਨ, ਦੰਦਾਂ ਦੇ ਰੋਗਾਂ ਦੀ ਜਾਂਚ ਲਈ ਵਿਸ਼ਾਲ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਸਮਾਜ ਸੇਵਕ ਸਰਦਾਰ ਮਲਕੀਤ ਸਿੰਘ ਰਗਬੋਤਰਾ ਨੇ ਨਾਹਲ ਪਰਿਵਾਰ ਦੇ ਇਸ ਸਮਾਜ ਭਲਾਈ ਕੰਮਾਂ ਦੀ ਸ਼ਲਾਘਾ ਕਰਦਿਆਂ ਹੋਇਆਂ ਧੰਨਵਾਦ ਕੀਤਾ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਭਾਜੀ, ਆਪਣੇ ਮਾਤਾ ਪਿਤਾ ਦੀ ਯਾਦ ਦੇ ਵਿੱਚ, ਮਾਤਾ ਕਰਤਾਰ ਕੌਰ ਜੀ ਤੇ ਪਿਤਾ ਲਕਸ਼ਮਣ ਸਿੰਘ ਨਾਹਲ ਜੀ।
ਆਓ ਭੈਣੋ, ਭਰਾਓ ਅਤੇ ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਕੰਮ ਲਈ ਇਕੱਤਰ ਹੋਏ ਆ ਜੀ। ਸੋ ਆਪਾਂ ਕਿਸੇ ਵੀ ਧਰਮ ਵਿਸ਼ਵਾਸ ਕਰਦੇ ਹੋਈਏ ਤੇ ਸਭ ਤੋਂ ਪਹਿਲਾਂ ਆਪਾਂ ਉਸ ਪ੍ਰਭੂ ਪਰਮਾਤਮਾ ਪਰਮੇਸ਼ਰ ਜਿਸ ਤੇ ਅਸੀਂ ਵਿਸ਼ਵਾਸ ਕਰਦੇ ਨੂੰ ਯਾਦ ਕਰਨਾ, ਉਹਨਾਂ 'ਚ ਨਤਮਸਤਕ ਹੋ ਕੇ ਇਸ ਕੈਂਪ ਦੀ ਸਫਲਤਾ ਲਈ ਅਰਦਾਸ ਕਰੀਏ। ਆਪਾਂ ਸਾਰੇ ਜਾਣਦੇ ਹਾਂ ਕਿ ਇਹ ਅੱਜ ਕੈਂਪ ਜਿਹੜਾ ਆਯੋਜਿਤ ਕੀਤਾ ਜਾ ਰਿਹਾ ਹੈ, ਇਸ ਕੈਂਪ ਦੇ ਵਿੱਚ ਪੰਜ ਤਰ੍ਹਾਂ ਦੀਆਂ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ।
30, 29, 28, 30, 30, 29.
ਪਰਿਵਾਰ ਕਾਫੀ ਲੰਮੇ ਸਮੇਂ ਤੋਂ ਸਮਾਜ ਸੇਵਾ ਲਈ ਸਮਰਪਿਤ ਹੈ। ਹਰ ਸਾਲ ਇਹ ਸਾਡਾ ਇੱਕ ਕੈਂਪ ਹੀ ਨਹੀਂ ਬਲਕਿ ਇਹ ਸਵਸਥ ਮੇਲਾ ਲਾਉਂਦੇ ਹਨ। ਅੱਜ ਦੇ ਇਸ ਕੈਂਪ ਦੇ ਵਿੱਚ ਵੀ ਪੰਜ ਛੇ ਤਰ੍ਹਾਂ ਦੀਆਂ ਸੇਵਾਵਾਂ ਲੋਕਾਂ ਨੂੰ ਅਰਪਣ ਕੀਤੀਆਂ ਜਾ ਰਹੀਆਂ ਹਨ, ਜਿਨ੍ਹਾਂ ਵਿੱਚੋਂ ਪਹਿਲੀ ਗੱਲ ਤਾਂ ਹੈ ਅੱਖਾਂ ਦਾ ਇਲਾਜ, ਅੱਖਾਂ ਦਾ ਨਿਰੀਖਣ ਅਤੇ ਅੱਖਾਂ ਦੇ ਆਪਰੇਸ਼ਨ ਕਰਾਉਣਾ। ਇਹਦੇ ਨਾਲ ਨਾਲ ਹੀ ਹਾਰਟ ਹੈ। ਹਾਰਟ ਜਿਹੜਾ ਹੈ ਉਹ ਆਪਾਂ ਪ੍ਰਮੁੱਖ ਅੰਗ ਹੈ, ਉਸ ਦੀ ਦੇਖਭਾਲ ਕਰਨੀ ਅਤੇ ਉਸ ਨੂੰ ਰੋਗਾਂ ਨੂੰ ਡਾਇਗਨੋਜ਼ ਕਰਨਾ, ਇਹ ਸਾਰੇ ਇਲਾਜ ਇਸ ਕੈਂਪ ਦੇ ਵਿੱਚ ਪ੍ਰੋਵਾਈਡ ਕੀਤੇ ਜਾ ਰਹੇ ਹਨ। ਇਸ ਤਰੀਕੇ ਦੇ ਨਾਲ ਹੀ ਇੱਥੇ ਆਯੁਰਵੈਦਿਕ, ਜਿਹਨੂੰ ਵਿਸਰ ਗਏ ਸੀ ਲੋਕ, ਦੁਬਾਰਾ ਯਾਦ ਕਰਨ ਲੱਗ ਪਏ, ਆਯੁਰਵੈਦਿਕ ਦੇ ਪੰਜ ਸੱਤ ਡਾਕਟਰ ਆ ਕੇ ਸਾਰੇ ਲੋਕਾਂ ਦਾ ਨਿਰੀਖਣ ਕਰ ਰਹੇ ਹਨ ਤੇ ਇਸ ਦੇ ਨਾਲ ਨਾਲ ਹੀ ਆਯੁਰਵੈਦਿਕ ਦਵਾਈਆਂ ਦੇ ਰਹੇ ਹਨ। ਇਸ ਤੋਂ ਇਲਾਵਾ ਇਸ ਕੈਂਪ ਦੇ ਵਿੱਚ ਦੰਦਾਂ ਦਾ, ਆਪਾਂ ਜਾਣਦੇ ਹਾਂ ਕਿ ਦੰਦ ਗਏ ਸਵਾਦ ਗਏ, ਅੱਖਾਂ ਗਈਆਂ ਜਹਾਨ ਗਈਆਂ। ਸੋ ਦੰਦਾਂ ਦੀ ਵੀ ਵਿਸ਼ੇਸ਼ ਟੀਮ ਜਿਹੜੀ CMC dental college ਲੁਧਿਆਣੇ ਤੋਂ ਆਈ ਹੈ, ਉਹ ਲੋਕਾਂ ਦੇ ਦੰਦਾਂ ਦਾ ਨਿਰੀਖਣ ਕਰਦੀ ਹੈ ਔਰ ਬਿਮਾਰ ਦੰਦਾਂ ਨੂੰ ਕੱਢਣ, ਜੇ ਜ਼ਰੂਰਤ ਪਏ ਤਾਂ ਕੱਢਦੇ ਹਨ, ਜੇ ਬਚਾਏ ਜਾ ਸਕਦੇ ਦਵਾਈਆਂ ਨਾਲ ਉਹ ਬਚਾਉਂਦੇ ਹਨ ਔਰ ਜੇ ਖੋੜਾਂ ਭਰਨ ਖੋੜਾਂ ਦਾ ਵੀ ਭਰਾਈ ਕਰ ਰਹੇ ਹਨ ਅਤੇ ਉਹ ਲੋਕ ਬਜ਼ੁਰਗ ਜਿਨ੍ਹਾਂ ਨੂੰ ਜਬਾੜਿਆਂ ਦੀ ਜ਼ਰੂਰਤ ਹੈ, ਉਹਨਾਂ ਨੂੰ ਫਗਵਾੜੇ ਰੈਫਰ ਕਰਕੇ ਬਲੱਡ ਬੈਂਕ ਉਹਨਾਂ ਦੇ ਜਬਾੜੇ ਲਾਉਣ ਦੇ ਲਈ ਇਹ ਉਪਰਾਲਾ ਕਰ ਰਹੇ ਹਨ। ਸੋ ਅਸੀਂ ਦੇਖ ਹੀ ਰਹੇ ਹਾਂ ਜਿੱਥੇ ਕਿ ਇਹ ਦਵਾਈਆਂ ਦੇ ਨਾਲ ਲੰਗਰ ਲਾ ਕੇ ਸੇਵਾ ਕਰ ਰਹੇ ਹਨ, ਉਸ ਦੇ ਨਾਲ ਨਾਲ ਹੀ ਲੰਗਰ ਇਤਿਆਦਿ ਦਾ ਵੀ ਇਸ ਪਰਿਵਾਰ ਨੇ ਪ੍ਰਬੰਧ ਕੀਤਾ ਹੈ। ਸੋ ਇਸ ਹਰ ਸਾਲ ਮੇਲਾ ਜੋ ਸਵਸਥ ਮੇਲਾ ਲਾ ਰਹੇ ਹਨ, ਇਹ ਮੇਲਾ ਅੱਗੋਂ ਵੀ ਲੱਗਦਾ ਰਹੇ। ਪਰਮਾਤਮਾ ਦੇ ਚਰਨਾਂ ਦੇ ਵਿੱਚ Nahal ਪਰਿਵਾਰ ਦੀ ਚੜ੍ਹਦੀ ਕਲਾ ਲਈ ਅਤੇ ਅਜਿਹੇ ਸਵਸਥ ਮੇਲੇ ਲਾਉਣ ਦੇ ਲਈ ਪਰਮਾਤਮਾ ਦੇ ਚਰਨਾਂ 'ਚ ਦੁਆ ਅਤੇ ਅਰਦਾਸ ਹੈ।
ਮੈਡੀਕਲ ਚੈੱਕਅਪ ਕੈਂਪ ਲਈ ਰੋਟਰੀ ਕਲੱਬ ਸਾਊਥ ਈਸਟ ਫਗਵਾੜਾ ਦੇ ਮੈਂਬਰ ਸਾਹਿਬਾਨ ਆਏ ਹੋਏ ਹਾਂ, ਜਿਹਦੇ ਵਿੱਚ ਸਾਡੇ ਕੋਲ ਰਵਿੰਦਰ ਕੋਟ ਜੀ ਆਏ ਹੋਏ ਹਨ, ਮਨੋਜ ਮਿੱਢਾ ਜੀ ਆਏ ਹੋਏ ਹਨ, ਸਾਡੇ ਸੈਕਟਰੀ ਸਾਹਿਬ ਸੋਖੀ ਜੀ ਆਏ ਹੋਏ ਹਨ, ਅਮਰਜੀਤ ਰਾਇਤ ਹੈ, ਮਲਕੀਤ ਸਿੰਘ ਗੋਤਰਾ ਜੀ ਆਏ ਹੋਏ ਹਨ। ਇਹ ਜਿਹੜਾ ਕੈਂਪ ਹੈ, ਸਰਦਾਰ ਅਵਤਾਰ ਸਿੰਘ Nahal ਦੇ ਸਹਿਯੋਗ ਨਾਲ ਅਸੀਂ 14ਵਾਂ ਕੈਂਪ ਲਗਾ ਰਹੇ ਹਾਂ। ਹਰੇਕ ਸਾਲ ਪਿਛਲੇ 14 ਸਾਲਾਂ ਤੋਂ ਲੱਗ ਰਿਹਾ ਹੈ ਤੇ ਅੱਗੇ ਵੀ ਇਹ ਲੱਗਦਾ ਰਹੇਗਾ। ਤੇ ਇਹਦੇ ਵਿੱਚ ਜਿੱਦਾਂ ਕਿ ਆਈ ਆਪਰੇਸ਼ਨ ਕੈਂਪ ਲਈ ਡਾਕਟਰ ਰਾਜਨ ਦੀ ਟੀਮ ਆਈ ਹੋਈ ਹੈ ਤੇ ਉਸ ਤੋਂ ਇਲਾਵਾ ਡੈਂਟਲ ਚੈੱਕਅਪ ਦੇ ਲਈ CMC ਦੀ ਟੀਮ ਆਈ ਹੈ, ਜਨਰਲ ਚੈੱਕਅਪ ਕੈਂਪ ਦੇ ਲਈ ਫੋਰਟਿਸ ਦੀ ਟੀਮ ਆਈ ਹੋਈ ਹੈ ਤੇ ਉਹਦੇ ਨਾਲ ਨਾਲ ਆਯੁਰਵੈਦਿਕ ਸੈਂਟਰ ਤੋਂ ਵੀ ਇੱਕ ਟੀਮ ਆਈ ਹੋਈ ਹੈ, ਜਿਹੜਾ ਕਿ ਸਾਰੇ ਆਲੇ ਦੁਆਲੇ ਜਿੰਨੇ ਇੱਥੇ ਪਿੰਡ ਦੇ ਨਿਵਾਸੀ ਹੈਗੇ ਆ, ਉਹਨਾਂ ਦਾ ਇੱਥੇ ਚੈੱਕਅਪ ਕਰ ਰਹੇ ਆ।
ਸੋ ਕਿੰਨੇ ਕੁ ਵਜੇ ਤੱਕ ਚੱਲੇਗਾ ਜੀ ਕੈਂਪ?
ਹਾਂਜੀ।
ਕੈਂਪ ਦਾ ਸਮਾਂ ਕੀ ਹੈਗਾ?
ਇਹ ਜਿਹੜਾ ਕੈਂਪ ਹੈ, ਅੱਜ ਸਵੇਰੇ ਹੁਣ ਸਟਾਰਟ ਹੋ ਗਿਆ ਹੈ, ਸ਼ਾਮ ਦੇ 5-6 ਵਜੇ ਤੱਕ ਚੱਲੇਗਾ। ਉਹਦੇ ਵਿੱਚ ਸਾਰੇ ਤਰ੍ਹਾਂ ਦਾ ਜਿਹੜਾ ਚੈੱਕਅਪ ਹੋਊਗਾ।
ਤੇ ਜਿਸ ਤਰ੍ਹਾਂ ਇਹ ਕਲੱਬ, ਸਮਾਜਿਕ ਸੰਸਥਾਵਾਂ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਅੱਗੇ ਆਉਂਦੀਆਂ ਆ, ਜਿਹੜੀ ਮੌਜੂਦਾ ਸਰਕਾਰਾਂ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਤਾਂ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਜਿੱਦਾਂ ਅਸੀਂ ਸਮਾਜਿਕ ਕੰਮਾਂ ਦੇ ਲਈ ਆਪਣੇ ਪ੍ਰੋਗਰਾਮ ਉਲੀਕਦੇ ਹਾਂ, ਉੱਦਾਂ ਸਾਨੂੰ ਵੀ ਉਹ ਸਹਿਯੋਗ ਕਰਨ ਤਾਂ ਕਿ ਅਸੀਂ ਹੋਰ ਜ਼ਿਆਦਾ ਇਹ ਕੰਮ ਜ਼ਿਆਦਾ ਕਰ ਸਕੀਏ। ਸਾਨੂੰ ਜੇ ਉਹਨਾਂ ਵੱਲੋਂ ਹੋਰ ਜ਼ਿਆਦਾ ਸਹਿਯੋਗ ਮਿਲੇਗਾ ਸਰਕਾਰ ਵੱਲੋਂ, ਤਾਂ ਅਸੀਂ ਹੋਰ ਜ਼ਿਆਦਾ ਲੋਕਾਂ ਦੀ ਸੇਵਾ ਕਰ ਸਕਾਂਗੇ।
ਜਿਹੜੇ ਆਪਰੇਸ਼ਨ ਵਗੈਰਾ ਅੱਜ ਹੋਣਗੇ, ਮੌਕੇ ਤੇ ਹੋਣਗੇ ਜਾਂ ਫਿਰ ਬਾਅਦ ਵਿੱਚ?
ਇਹ ਹੁਣ ਇੱਥੇ ਸੌਰਟ ਆਊਟ ਹੋ ਜਾਣਗੇ ਕਿ ਕਿਹਦਾ ਕਿਹਦਾ ਆਪਰੇਸ਼ਨ ਹੋਣਾ। ਉਸ ਤੋਂ ਬਾਅਦ ਇਹ ਜਿਹੜਾ ਆਪਰੇਸ਼ਨ ਹੈ, ਡਾਕਟਰ ਸਾਹਿਬ ਦੀ ਕਲੀਨਿਕ ਤੇ ਹੀ ਹੋਏਗਾ, ਉਹਨਾਂ ਦੇ ਹਸਪੀਟਲ ਹੀ ਹੋਏਗਾ।